ਮਹੱਲਾ ਚੌਥਾ। ਸਤਿਗੁਰ ਸੇਵੀਐ ਆਪਣਾ।
ਭਾਈ ਆਪਣੇ ਸਤਿਗੁਰੂ ਜੀ ਹਨ, ਹੋਰ ਕੋਈ ਆਪਣਾ ਸਾਡਾ ਨਹੀਂ ਹੈ। ਸੋ ਕਈ ਦੂਸਰੇ ਲੋਕ ਜਿਹੜੇ ਹਨ ਆਪਣੀ ਖਿੱਚ ਕਰਨ ਵਾਲੇ, ਆਪਣੇ ਆਪ ਨੂੰ ਗੁਰੂ ਸਿੱਧ ਕਰਨ ਵਾਲੇ, ਉਹ ਅਰਥ ਹੋਰ ਕਰਦੇ ਨੇ ਆਪਣੇ ਅੱਖਰ ਦੇ। ਉਹ ਕਹਿੰਦੇ ਲਿਖਿਆ ਲਿਖਿਆ ਹੋਇਆ ਕਿ ਆਪਣੇ ਸਤਿਗੁਰੂ ਜੀ ਦੀ ਸੇਵਾ ਕਰੋ। ਜਿਹੜਾ ਆਪਣਾ ਆਪਣਾ ਗੁਰੂ ਹੈ, ਕੋਈ ਕਿਸੇ ਦਾ ਗੁਰੂ ਕਹਿੰਦੇ, ਕੋਈ ਕਿਸੇ ਦਾ ਗੁਰੂ, ਜਿਹੜਾ ਆਪਣਾ ਗੁਰੂ ਹੈ ਕਿਸੇ ਦਾ ਬਣਾਇਆ ਹੋਇਆ, ਉਹਦੀ ਸੇਵਾ ਕਰਨੀ ਚਾਹੀਦੀ। ਇਹ ਬਿਲਕੁਲ ਗਲਤ ਹੈ। ਖਾਲਸਾ ਜੀ, ਸਤਿਗੁਰੂ ਜੀ ਤੋਂ ਬਿਨਾਂ ਆਪਣਾ ਹੋਰ ਕੋਈ ਹੈ ਹੀ ਨਹੀਂ। ਜੇ ਸੰਸਾਰ ਦੇ ਮਿੱਤਰਾਂ ਨੂੰ ਵੇਖ ਲਓ, ਜੋ ਸੰਸਾਰ ਹੈ ਕਿ ਮਿੱਤਰ ਭਾਈ ਦੀਸੈ ਮਨ ਮੇਰੇ, ਇਹ ਸਭ ਆਪਣੇ ਸੁਆਇ ਮਿਲਾਸਾ, ਜਿਸ ਦਿਨ ਉਨਕਾ ਸੁਆਉ ਹੋਏ ਨਾ ਆਵੇ ਤਿਸ ਦਿਨ ਨੇੜੇ ਕੋ ਨਾ ਟੁਕਾਸਾ। ਦੇਵੀ ਦੇਵਤਿਆਂ ਨੇ ਵੀ ਸਹਾਇਤਾ ਨਾ ਕੀਤੀ। ਜਦੋਂ ਕਸ਼ਮੀਰੀ ਪੰਡਤਾਂ ਨੇ ਜਾ ਕੇ ਮੰਦਰਾਂ ਵਿੱਚ ਜਾ ਜਾ ਮੱਥੇ ਟੇਕੇ, ਟੱਲ ਖੜਕਾਏ, ਪੂਜਾ ਕੀਤੀਆਂ, ਕਿਸੇ ਨੇ ਸਹਾਇਤਾ ਨਾ ਕੀਤੀ। ਸੰਬੰਧੀ ਤਾਂ ਜੀਵਤ ਛੋੜ ਜਾਹੇ ਦੀਵਾਨੇ, ਮੋਇਆ ਉਨਤੇ ਕੋ ਵਰਸਾਨੇ। ਜਿਉਂਦੇ ਨੂੰ ਜੇ ਕੋਈ ਪਾਗਲ ਹੋ ਜਾਵੇ ਤਾਂ ਸੰਬੰਧੀ ਛੱਡ ਜਾਂਦੇ ਹਨ, ਮਰਨ ਤੋਂ ਬਾਅਦ ਕੀ ਕਿਸੇ ਨੇ ਕਿਸੇ ਤੋਂ ਵਰੋਸਾਉਣਾ ਹੈ। ਇਸੇ ਤਰ੍ਹਾਂ ਮਿੱਤਰ, ਦੋਸਤ, ਸੰਬੰਧੀ, ਮਾਤਾ ਪਿਤਾ ਆਦਿ ਦੇਵੀ ਦੇਵਤੇ ਵੀ ਕੋਈ ਵੀ ਆਪਣੀ ਸਹਾਇਤਾ ਕਰਨ ਵਾਲਾ ਨਹੀਂ। ਕੇਵਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਨ ਜਿਹੜੇ ਹਰੇਕ ਵਿਪਤਾ ਤੇ ਔਕੜ ਤੋਂ ਬਚਾਉਣ ਵਾਲੇ ਹਨ। ਇਸ ਵਾਸਤੇ ਆਪਣਾ ਕੌਣ ਹੈ? ਮਾਇਆ ਆਪਣੀ ਨਹੀਂ, ਪਦਾਰਥ ਆਪਣੇ ਨਹੀਂ, ਸੰਬੰਧੀ ਆਪਣੇ ਨਹੀਂ, ਸਰੀਰ ਵੀ ਆਪਣਾ ਨਹੀਂ। ਸੋ ਇਹਨਾਂ ਨੇ ਇੱਥੇ ਸਾਥ ਛੱਡ ਜਾਣਾ। ਤੇ ਮਿੱਤਰਾ ਸੇਈ ਕਾਢੀਐ, ਇੱਕ ਵੇਖਣਾ ਚੱਲਾ ਸਾਥ। ਸਭ ਤੋਂ ਖੋਟਾ ਮਿੱਤਰ ਇਹ ਸਰੀਰ ਨਿਕਲਿਆ। ਸੋ ਜਿਸ ਨੂੰ ਅਸੀਂ ਸਾਰੀ ਉਮਰ ਨੁਹਾਉਂਦੇ ਧੁਆਉਂਦੇ, ਖਵਾਉਂਦੇ ਪਿਆਉਂਦੇ, ਸੁਖ ਆਰਾਮ ਸਹਿ ਤੇ ਤਕੜਾ ਰਹੇ, ਮਜ਼ਬੂਤ ਰਹੇ, ਇਹਦੀ ਪ੍ਰਭਤਾ, ਜਸ ਵਡਿਆਈ, ਇਹਦੇ ਗਲ ਵਿੱਚ ਫੁੱਲਾਂ ਦੇ ਹਾਰ ਪੈਣ, ਲੋਕੀ ਇਹਨੂੰ ਚੰਗਾ ਕਹਿਣ, ਸਾਰੀ ਉਮਰ ਇਹਦੇ ਮਗਰ ਲੱਗ ਕੇ ਗੁਜ਼ਾਰ ਦਿੱਤੀ। ਪਰ ਸਭ ਤੋਂ ਖੋਟਾ ਮਿੱਤਰ ਇੱਕ ਨਾ ਚੱਲਿਆ, ਉੱਥੇ ਡਿੱਗ ਪਿਆ, ਮਰ ਗਿਆ, ਸਮਾਪਤ ਹੋ ਗਿਆ ਹੈ। ਇਸ ਵਾਸਤੇ ਆਪਣਾ ਕੌਣ ਹੈ? ਕੇਵਲ ਇੱਕੋ ਇੱਕ ਸਤਿਗੁਰੂ ਜੀ ਮਾਤਾ ਦੇ ਗਰਭ ਵਿੱਚ ਜਨਮ ਰੱਖਿਆ ਕੀਤੀ, ਇੱਥੇ ਵਿਕਾਰਾਂ ਤੋਂ ਅੱਗੇ ਜਮਦੂਤਾਂ ਤੋਂ ਜਿਹੜੇ ਬਚਾਉਣ ਵਾਲੇ ਹਨ। ਇਸ ਵਾਸਤੇ ਆਪਣੇ ਕੇਵਲ ਸਤਿਗੁਰੂ ਜੀ ਹਨ, ਹੋਰ ਕੋਈ ਆਪਣਾ ਨਹੀਂ ਹੈ। ਇਹ ਆਪਣਾ ਦਾ ਅਰਥ ਹਜ਼ੂਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਆਪਣੇ ਜੋ ਸਤਿਗੁਰੂ ਜੀ ਹਨ ਉਹਨਾਂ ਦੀ ਸੇਵਾ ਹਮੇਸ਼ਾ ਵਾਸਤੇ ਕਰੀਏ।